ਇੱਕ ਥੋੜੇ ਜਿਹੇ ਸੀਨੀਅਰ ਸਿਟੀਜ਼ਨ ਦੇ ਇਲੈਕਸ਼ਨ ਹੋਏ ਥੋੜੇ ਦਿਨ ਪਹਿਲੇ, ਤੇ ਉਹਦੇ ਵਿੱਚ ਅ, ਸਾਡੇ ਨਾਲ ਦੇ ਗੁਜਰਾਲ ਸਾਹਿਬ, ਸਾਡੇ ਉਹਨਾਂ ਦੀ ਵਾਈਫ ਐਮਸੀ ਹੈਗੇ ਆ, ਉਹ ਦੂਜੀ ਪਾਰਟੀ ਨੂੰ ਸਪੋਰਟ ਕਰ ਰਹੇ ਸੀ ਤੇ ਉਹਨਾਂ ਨੇ ਕੀ ਕੀਤਾ ਜੀ ਆਪਣਾ ਵੀ ਉਹ ਹਾਰ ਗਏ ਇਲੈਕਸ਼ਨ, ਚਲੋ ਲੋਕਾਂ ਦਾ ਧੰਨਵਾਦ, ਮੈਂ ਇਲੈਕਸ਼ਨ ਜਿੱਤ ਗਿਆ। ਇਹਨਾਂ ਨੇ ਕੀ ਕੀਤਾ ਜੀ, ਜਦੋਂ ਇਹ ਇਲੈਕਸ਼ਨ ਹਾਰ ਗਏ ਤੇ ਇਲੈਕਸ਼ਨ ਕੋਈ ਗੁਜਰਾਲ ਸਾਹਿਬ ਨਹੀਂ ਹਾਰਿਆ, ਲੇਕਿਨ ਇਹ ਸਪੋਰਟਰ ਸੀ ਪੂਰੇ, ਤੇ ਇਹਨਾਂ ਨੂੰ ਇਹ ਧੱਕਾ ਲੱਗਾ ਵੀ ਇਹ- ਮੈਂ ਵੀ ਮੈਂ ਨਾਲ ਸਪੋਰਟ ਕਰ ਰਿਹਾ ਸੀ ਤੇ ਮੈਂ ਹਾਰ ਗਿਆ, ਤੇ ਇਹਨਾਂ ਨੂੰ ਬੇਇੱਜ਼ਤੀ ਜਿਹੀ ਮਹਿਸੂਸ ਸੀ। ਇਹਨਾਂ ਨੇ ਸਿਆਸਤ ਉਸ ਟਾਈਮ ਚੱਲੀ ਕਿ ਜਦੋਂ ਦੋ ਮਹੀਨੇ ਤੋਂ ਕੋਈ ਪ੍ਰੋਬਲਮ ਨਹੀਂ ਸੀ, ਬੜਾ ਪਾਣੀ ਥੋੜੀ ਬਹੁਤ ਸ਼ਾਰਟੇਜ ਸੀ, ਲੇਕਿਨ ਇਹਨਾਂ ਨੇ ਕੀ ਕੀਤਾ ਜੀ, ਸਡਨ ਵਾਲਵ ਬੰਦ ਕਰਾ ਕੇ ਤੇ ਵੀ ਹੁਣ ਇਸ ਟਾਈਮ ਜੋਲੀ ਦੀ ਬਦਨਾਮੀ ਕਰਾਈਏ ਤਾਂ ਕਿ ਉਹਦੇ ਵਾਰਡ 'ਚ ਪਾਣੀ ਨਾ ਆਏ। ਉਹ ਨੈਚੁਰਲੀ ਜਦੋਂ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ, ਲੋਕ ਤੇ ਗੱਲ, ਜਦੋਂ ਹੁਣ ਪਾਣੀ ਬਿਲਕੁਲ ਬਿਲਕੁਲ ਬੰਦ ਹੋ ਗਿਆ ਤੇ ਲੋਕਾਂ ਦੇ ਘਰ ਹਾਹਾਕਾਰ ਮਚ ਗਈ। ਹੁਣ ਮੈਂ ਵੀ ਕਿੰਨਾ ਕੁ ਪਾਣੀ ਦੇ ਸਕਦਾ? ਮੈਂ ਆਪਣੇ ਪੱਲੋਂ ਵੀ, ਮੇਰੇ ਕੋਲ ਰਿਕਾਰਡ ਹੈਗਾ, ਤੁਹਾਨੂੰ ਦਿਖਾ ਰਿਹਾ ਵੀ ਮੈਂ ਆਪਣੇ ਪੱਲੋਂ ਵੀ ਜਿੰਨਾ ਮੈਂ ਟ- ਟੈਂਕਰ ਭੇਜ ਸਕਿਆ, ਲੇਕਿਨ ਅੱਠ ਸੌ ਨੌ ਸੌ ਘਰਾਂ ਨੂੰ ਪਾਣੀ ਦੇਣਾ ਮੁਮਕਿਨ ਨਹੀਂ ਹੈ। ਲੋਕਾਂ ਦਾ ਮੇਰੇ ਮੇਰੇ ਖਿਲਾਫ ਨਾਰੇ ਲਾਣੇ ਵੀ ਉਹਨਾਂ ਦਾ ਜਾਇਜ਼ ਹੈ, ਕਿਉਂਕਿ ਉਹਨਾਂ ਨੂੰ ਭੜਕਾਇਆ ਗਿਆ, ਸਿਆਸਤ ਵਰਤੀ ਗਈ। ਜਦ ਹੁਣ ਤੱਕ ਕੋਈ ਹਾਹਾਕਾਰ ਨਹੀਂ ਮੱਚੀ ਸੀ, ਇਹ ਸਾਡੇ ਤਿੰਨ ਦਿਨਾਂ ਵਿੱਚ ਕਿੱਦਾਂ ਹਾਹਾਕਾਰ ਮੱਚ ਗਈ? ਜਦ ਪਹਿਲੇ ਚੱਲ ਰਿਹਾ ਸੀ ਕੰਮ, ਵਾਲ ਤੇ ਦੇਖੋ, ਟਿਊਬਵੈਲ ਤੇ ਅੱਜ ਡੇਢ ਦੋ ਮਹੀਨੇ ਦਾ ਫੇਰ ਸੀ, ਤਦ ਤੱਕ ਕੰਮ ਚੱਲੀ ਜਾ ਰਿਹਾ ਸੀ। ਜਿੱਦਾਂ ਹੀ ਇਲੈਕਸ਼ਨ ਹਾਰੇ, ਹਾਹਾਕਾਰ ਇਦਾਂ ਕਿੱਦਾਂ ਮੱਚ ਗਈ?
ਪੁੱਛਿਆ ਹੁਣੇ ਜਦੋਂ ਮੈਂ ਇੱਥੇ ਆਇਆ ਕਿ ਗੁਜਰਾਤ ਸਾਹਿਬ, ਤੁਸੀਂ ਨੌਂ ਨੰਬਰ ਤੋਂ ਪਾਣੀ ਕਿਉਂ ਰੋਕਿਆ ਹੋਇਆ? ਮੈਂ ਦੱਸਣਾ ਚਾਹੁੰਦਾ ਵੀਰ ਜੀ, ਮੈਂ ਪਾਣੀ ਨਹੀਂ ਰੋਕਿਆ। ਭੈਣ ਭਰਾ ਖੜੇ ਨੇ, ਮੈਂ ਇਹਨਾਂ ਨੂੰ ਨੌਂ ਨੰਬਰ ਵਾਰਡ ਤੋਂ ਅੱਜ ਜਦ ਦੀ ਪਾਣੀ ਦੀ ਪ੍ਰੋਬਲਮ ਹੈ ਤਾਂ ਤੋਂ ਹੀ ਪਾਣੀ ਸਪਲਾਈ ਰੈਗੂਲਰ ਕਰ ਰਿਹਾ। ਇਹ ਉਹਨਾਂ ਨੇ ਮੇਰੇ ਖਿਲਾਫ ਪ੍ਰੋਪਗੈਂਡਾ ਸ਼ੁਰੂ ਕੀਤਾ, ਜੋ ਉਹਨਾਂ ਨੇ ਕਿਹਾ ਲੋਕਾਂ ਨੂੰ, ਜੋ ਕਿ ਸਰਾਸਰ ਗਲਤ ਹੈ। ਪਾਣੀ ਜਿਹੜਾ ਹੈਗਾ ਦਸ ਨੰਬਰ ਵਾਰਡ ਉਹਨਾਂ ਦਾ, ਗਿਆਰਾਂ ਵਿੱਚ ਉਹਨਾਂ ਦੀ ਮਿਸਿਸ ਜਿਹੜੀ ਹੈ ਨਮਿਤਾ ਜਾਲੀ ਐਮਸੀ ਹੈ। ਪਾਣੀ ਰੋਕਿਆ ਹੈ ਦੇਸ਼ੂ ਮਾਜਰੇ ਵਾਲਿਆਂ ਨੇ, ਨਾ ਕਿ ਨੌਂ ਨੰਬਰ ਵਾਰਡ ਤੋਂ ਅਸੀਂ ਰੋਕਿਆ ਹੋਇਆ। ਦੇਸ਼ੂ ਮਾਜਰੇ ਵਾਲਿਆਂ ਨੇ, ਉਹਨਾਂ ਦੀ ਜਿਹੜੀ ਮਿਸਿਸ ਹੈ ਨਮਿਤਾ ਜਾਲੀ, ਉਹਨਾਂ ਦਾ ਵਾਰਡ ਹੈ, ਉਹਨਾਂ ਨੇ ਰੋਕਿਆ ਹੋਇਆ। ਉਹ ਪਾਣੀ ਉੱਥੋਂ ਦੀ ਨਹੀਂ ਦੇ ਰਹੇ। ਅਸੀਂ ਜਿਸ ਕਰਕੇ ਈਓ ਸਾਹਿਬ ਨੂੰ ਰਿਕੁਐਸਟ ਕੀਤੀ, ਪਾਣੀ ਖੁਲਵਾ ਕੇ ਇਹਨਾਂ ਦੀ ਪ੍ਰੋਬਲਮ ਜਿਹੜੀ ਸੋਲਵ ਹੁੰਦੀ ਹੈ ਉਹ ਕਰਵਾਈ ਜਾਏ। ਜਿੰਨਾ ਪਾਣੀ ਮੇਰੇ ਕੋਲ ਹੈਗਾ ਮੈਂ ਪਾਣੀ ਦੇ ਰਿਹਾ, ਮੈਂ ਪਹਿਲੇ ਵੀ ਦੇ ਰਿਹਾ ਸੀ, ਹੁਣ ਵੀ ਦੇ ਰਿਹਾ, ਅੱਗੇ ਵੀ ਦੇਵਾਂਗਾ।
ਖਰੜ ਦੇ ਵਾਰਡ ਨੰਬਰ ਦਸ ਦੇ ਵਿੱਚ ਰਾਜਨੀਤੀ ਖੇਡੀ ਜਾ ਰਹੀ ਹੈ। ਟਿਊਬਵੈੱਲ ਕਈ ਦਿਨਾਂ ਤੋਂ ਖਰਾਬ ਚੱਲ ਰਿਹਾ ਹੈ। ਹਰਿੰਦਰ ਜੋਲੀ ਜੋ ਕਿ ਵਾਰਡ ਦੇ ਐਮਸੀ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਲੋਕਾਂ ਨੂੰ ਘਰ ਘਰ ਟੈਂਕ ਵੀ ਪਹੁੰਚਾਏ ਜਾ ਰਹੇ ਨੇ। ਪਰ ਅੱਜ ਕੀ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ ਨਗਰ ਕੌਂਸਲ ਦੇ ਵਿੱਚ ਤਸਵੀਰਾਂ, ਜਦੋਂ ਵਾਰਡ ਦੇ ਵਸਨੀਕ ਜਾ ਕੇ ਉੱਥੇ ਨਾਰੇ ਲਾਉਂਦੇ ਨੇ, ਹਰਿੰਦਰ ਜੋਲੀ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਕਿਉਂ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸੁਣੋ ਤੇ ਦੇਖੋ ਇਹ ਤਸਵੀਰਾਂ।
M C Jolly, M C Jolly, M C Jolly, M C Gujral ਜਿੰਦਾਬਾਦ, ਐਮਸੀ ਗੁਜਰਾਲ ਜਿੰਦਾਬਾਦ, ਐਮਸੀ ਗੁਜਰਾਲ ਜਿੰਦਾਬਾਦ।
ਵਾਲੇ ਸੀ ਵਾਰਡ ਨੰਬਰ ਮਨਜੀਤ ਕੌਰ, ਵਾਰਡ ਨੰਬਰ ਦਸ, ਦੋ ਨੰਬਰ, ਵਾਰਡ ਨੰਬਰ ਦਸ ਦੇ ਪਾਣੀ ਦੀ ਦੋ ਮਹੀਨੇ ਹੋ ਗਏ, ਇੰਨੀ ਦਿੱਕਤ ਹੈ ਪਾਣੀ ਦੀ। ਜੋਲੀ ਸਾਹਿਬ ਨੂੰ ਫੋਨ ਕਰੋ, ਜੋਲੀ ਸਾਹਿਬ ਫੋਨ ਨਹੀਂ ਚੱਕਦੇ। ਅਸੀਂ ਕੱਲ ਉਹਨਾਂ ਦੇ ਘਰੇ ਗਏ ਆ, ਉਹਨਾਂ ਦੀ ਵਾਈਫ ਆਪਣੀ ਗਾਂ ਨੂੰ ਨਵਾ ਰਹੀ ਹੈ, ਪਰ ਸਾਡੇ ਵੱਲ ਪਾਣੀ ਕਹਿ ਰਹੀ ਹੈ ਮੇਰਾ ਕੋਈ ਮਕਸਦ ਨਹੀਂ।
ਅਮਰੀਕ ਸਿੰਘ ਜੀ।
ਸ- ਅਸੀਂ ਪਾਣੀ ਤੋਂ ਪਿਆਸੇ ਬੈਠੇ ਹਾਂ, ਉਹ ਗਾਵਾਂ ਨਵਾ ਰਹੀ ਹੈ। ਉਹਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ, ਇੰਨੀ ਬਦਤਮੀਜ਼ੀ ਨਾਲ ਕੱਲ ਬੋਲੀ ਹੈ। ਸਾਡੇ ਕੋਲ ਵੀਡੀਓ ਪਈ ਹੈ।
ਕੌਣ?
ਜੋਲੀ, ਮਿਸਿਸ ਜੋਲੀ,
ਜੋਲੀ ਦੀ ਮਿਸਿਸ, ਅਸੀਂ ਗਏ ਸੀਗੇ,
ਨਮਿਤਾ।
ਨਮਤਾ ਜੋਲੀ, ਹਾਂਜੀ ਹਾਂ।
ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ ਉਹਨੇ। ਪਾਣੀ ਏਦਾਂ ਗੇਰ ਰਹੀ ਸੀ ਕਿ ਪੇੜਾਂ ਨੂੰ ਨਵਾ ਰਹੀ ਹੈ, ਗਾਵਾਂ ਨੂੰ ਨਵਾ ਰਹੀ ਹੈ। ਅਸੀਂ ਕਿਹਾ ਪਾਣੀ ਸਾਡੇ ਕੋਲ ਹੈ ਨਹੀਂ। ਸਾਡੇ ਨਾਲ ਇੰਨੀ ਜ਼ਿਆਦਾ ਬਦਤਮੀਜ਼ੀ ਨਾਲ, ਉਹਨੇ ਸਾਡੀ ਗੱਲ ਸੁਣੀ ਹੀ ਨਹੀਂ। ਅਸੀਂ ਕਿਹਾ ਗੱਲ ਤਾਂ ਸੁਣ ਲਓ ਸਾਡੀ।
ਅੱਜ ਕਿੱਧਰ ਆਏ ਸੀ?
ਅਸੀਂ ਅੱਜ ਐਮਸੀ ਆਫਿਸ
ਹੂੰ ਹੂੰ
ਅਸੀਂ ਫਿਰ ਨਹੀਂ ਗੁਜਰਾਤ ਸਾਹਿਬ
ਗੁਜਰਾਲ, ਫਿਰ ਹਾਰ ਕੇ ਅਸੀਂ ਗੁਜਰਾਲ ਜੀ ਸਾਹਿਬ ਕੋਲ ਗਏ। ਅਸੀਂ ਕਿਹਾ ਵੀ ਤੁਸੀਂ ਸਾਡਾ ਹੱਲ ਕਰ ਦਿਓ, ਵੀ ਉਹ ਤਾਂ ਸਾਡੀ ਗੱਲ ਸੁਣ ਨਹੀਂ ਰਹੇ।
ਗੁਜਰਾਲ ਜੀ ਤੁਹਾਡੇ ਐਮਸੀ ਨੇ?
ਨਹੀਂ, ਸਾਡੇ ਨਹੀਂ, ਉਹ ਵਾਰਡ ਨੰਬਰ, ਅਸੀਂ ਵਾਰਡ ਨੰਬਰ ਦਸ ਦੇ ਆ, ਸਾਡੇ ਜੋਲੀ ਹੈ, ਸਾਡੇ ਜੋਲੀ।
ਨਹੀਂ, ਵਾਰਡ ਨੰਬਰ ਨੌਂ ਦੇ ਐਮਸੀ ਨੇ, ਕਿਉਂਕਿ ਕਿਉਂਕਿ ਜੋਲੀ ਨੇ ਕਿਹਾ ਸੀ, ਜੋਲੀ ਨੇ ਕਿਹਾ ਸੀ ਵੀ ਗੁਜਰਾਲ ਨਹੀਂ ਲੱਗਣ ਦਿੰਦਾ ਬੋਰ, ਵੀ ਗੁਜਰਾਲ ਨੇ ਪਾਣੀ ਰੋਕਿਆ ਹੈ। ਫਿਰ ਅਸੀਂ ਗੁਜਰਾਲ ਸਾਹਿਬ ਕੋਲ ਗਏ, ਉਹ ਕਹਿੰਦੇ ਵੀ ਬਿਲਕੁਲ ਨਹੀਂ। ਅਸੀਂ ਕਿਹਾ ਫਿਰ ਸਾਡੇ ਨਾਲ ਕੱਲ ਚੱਲੋ ਐਮਸੀ ਆਫਿਸ, ਅੱਗੇ ਲਾ ਕੇ ਸਾਡੀ ਅਗਵਾਈ ਕਰੋ ਤੇ ਸਾਡਾ ਮਸਲਾ ਹੱਲ।
ਅੱਜ ਦਸ ਨੰਬਰ ਵਾਰਡ ਦੇ ਵਿੱਚੋਂ ਮੇਰੇ ਭੈਣ ਭਰਾ ਮੈਨੂੰ ਨਾਲ ਲੈ ਕੇ ਆਏ ਨੇ। ਕੱਲ੍ਹ ਇਹ ਮੇਰੇ ਕੋਲ ਆਏ ਸੀ। ਇਹਨਾਂ ਦੀ ਇੱਕ ਪ੍ਰੋਬਲਮ ਹੈ ਜਿਹੜੀ ਅੱਜ ਤੋਂ ਨਹੀਂ, ਘੱਟੋ ਘੱਟ ਸਾਲ ਪੁਰਾਣੀ ਹੈ। ਪਾਣੀ ਦੀ ਬੜੀ ਕਿੱਲਤ ਹੈ ਉੱਥੇ, ਜਿਹੜਾ ਟਿਊਬਵੈਲ ਫੇਲ ਹੋ ਚੁੱਕਿਆ ਹੈ। ਉਹਦੇ ਬਾਰੇ ਇਹਨਾਂ ਨੇ ਜੋਲੀ ਸਾਹਿਬ ਨੂੰ, ਜਿਹੜੇ ਉਹਨਾਂ ਦੇ ਵਾਰਡ ਦੇ ਐਮਸੀ ਨੇ, ਕਈ ਵਾਰੀ ਰਿਕੁਐਸਟ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕਿਆ, ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਦਿੱਤਾ, ਜਿਸ ਕਰਕੇ ਕੱਲ੍ਹ ਇਹ ਭੈਣ ਭਰਾ ਮੇਰੇ ਕੋਲ ਆਏ ਔਰ ਮੈਂ ਉਹਨਾਂ ਨਾਲ ਤੁਰਿਆ ਵਾਂ। ਅੱਜ ਅਸੀਂ ਈਓ ਸਾਹਿਬ ਨੂੰ ਮਿਲੇ ਹਾਂ। ਇਹ ਕਰਨੀ ਉਹਨਾਂ ਦੀ ਇੱਦਾਂ ਦੀ ਹੈ, ਜਿਹੜਾ ਟਿਊਬਵੈਲ ਫੇਲ ਹੋਇਆ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਬਲਕਿ ਮੇਰੇ ਤੇ ਤੇ ਮੇਰੀ ਮਿਸਿਸ ਤੇ ਉਹਨਾਂ ਨੇ ਇਹ ਕਹਿਤਾ ਜੀ ਅਸੀਂ ਉਹਨਾਂ ਨੂੰ ਪੋਲਿਟਿਕਸ ਖੇਡ ਕੇ ਉਹਨਾਂ ਦਾ ਟਿਊਬਵੈਲ ਰੋਕਿਆ ਹੈ, ਜਿਹੜਾ ਕਿ ਸਰਾਸਰ ਗਲਤ ਹੈ। ਅੱਜ ਇਹ ਸਾਰੇ ਭੈਣ ਭਰਾ ਖੜੇ ਨੇ। ਮੈਨੂੰ ਇਹ ਪੱਤਰਕਾਰ ਸਾਹਿਬ ਨੇ ਇੱਕ ਨੇ ਪੁੱਛਿਆ ਹੁਣੇ ਜਦੋਂ ਮੈਂ ਇੱਥੇ ਆਇਆ ਕਿ ਗੁਜਰਾਤ ਸਾਹਿਬ, ਤੁਸੀਂ ਨੌ ਨੰਬਰ ਤੋਂ ਪਾਣੀ ਕਿਉਂ ਰੋਕਿਆ ਹੋਇਆ? ਮੈਂ ਦੱਸਣਾ ਚਾਹੁੰਦਾ ਵੀਰ ਜੀ, ਮੈਂ ਪਾਣੀ ਨਹੀਂ ਰੋਕਿਆ। ਭੈਣ ਭਰਾ ਖੜੇ ਨੇ। ਮੈਂ ਇਹਨਾਂ ਨੂੰ ਨੌ ਨੰਬਰ ਵਾਰਡ ਤੋਂ ਅੱਜ ਜਦ ਦੀ ਪਾਣੀ ਦੀ ਪ੍ਰੋਬਲਮ ਹੈ ਤਾਂ ਤੋਂ ਹੀ ਪਾਣੀ ਸਪਲਾਈ ਰੈਗੂਲਰ ਕਰ ਰਿਹਾ। ਇਹ ਉਹਨਾਂ ਨੇ ਮੇਰੇ ਖਿਲਾਫ ਪ੍ਰੋਪੋਗੈਂਡਾ ਸ਼ੁਰੂ ਕੀਤਾ, ਜੋ ਉਹਨਾਂ ਨੇ ਕਿਹਾ ਲੋਕਾਂ ਨੂੰ, ਜੋ ਕਿ ਸਰਾਸਰ ਗਲਤ ਹੈ। ਪਾਣੀ ਜਿਹੜਾ ਹੈਗਾ ਦਸ ਨੰਬਰ ਵਾਰਡ ਉਹਨਾਂ ਦਾ, ਗਿਆਰਾਂ ਵਿੱਚ ਉਹਨਾਂ ਦੀ ਮਿਸਿਸ ਜਿਹੜੀ ਹੈ ਨਮਿਤਾ ਜਾਲੀ ਐਮਸੀ ਹੈ। ਪਾਣੀ ਰੋਕਿਆ ਹੈ ਦੇਸੂ ਮਾਜਰੇ ਵਾਲਿਆਂ ਨੇ, ਨਾ ਕਿ ਨੌ ਨੰਬਰ ਵਾਰਡ ਤੋਂ ਅਸੀਂ ਰੋਕਿਆ ਆ। ਦੇਸੂ ਮਾਜਰੇ ਵਾਲਿਆਂ ਨੇ, ਉਹਨਾਂ ਦੀ ਜਿਹੜੀ ਮਿਸਿਸ ਹੈ ਨਮਿਤਾ ਜਾਲੀ, ਉਹਨਾਂ ਦਾ ਵਾਰਡ ਹੈ, ਉਹਨਾਂ ਨੇ ਰੋਕਿਆ ਹੋਇਆ। ਉਹ ਪਾਣੀ ਉੱਥੋਂ ਦੀ ਨਹੀਂ ਦੇ ਰਹੇ। ਅਸੀਂ ਜਿਸ ਕਰਕੇ ਈਓ ਸਾਹਿਬ ਨੂੰ ਰਿਕੁਐਸਟ ਕੀਤੀ ਪਾਣੀ ਖੁਲਵਾ ਕੇ ਇਹਨਾਂ ਦੀ ਪ੍ਰੋਬਲਮ ਜਿਹੜੀ ਸੋਲਵ ਹੁੰਦੀ ਹੈ ਉਹ ਕਰਵਾਈ ਜਾਏ। ਜਿੰਨਾ ਪਾਣੀ ਮੇਰੇ ਕੋਲ ਹੈਗਾ ਮੈਂ ਪਾਣੀ ਦੇ ਰਿਹਾ, ਮੈਂ ਪਹਿਲੇ ਵੀ ਦੇ ਰਿਹਾ ਸੀ, ਹੁਣ ਵੀ ਦੇ ਰਿਹਾ, ਅੱਗੇ ਵੀ ਦੇਵਾਂਗਾ। ਮੇਰੇ ਖਿਲਾਫ, ਮੇਰੇ ਮਿਸਿਸ ਦੇ ਖਿਲਾਫ, ਵਾਰਡ ਨੰਬਰ ਨੌ, ਨੌ, ਦਸ ਦੇ ਖਿਲਾਫ ਜੋ ਵੀ ਪ੍ਰੋਪੋਗੰਡਾ ਗਲਤ ਕੀਤਾ ਜਾ ਰਿਹਾ ਉਹ ਗਲਤ ਹੈ। ਇਸ ਤੇ ਅਸੀਂ ਨਿਖੇਧੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਪ੍ਰੈਸ ਵਾਲੇ ਇਸ ਚੀਜ਼ ਨੂੰ ਸਿਰੇ ਚੜਾ ਕੇ ਨੌ ਨੰਬਰ ਵਾਰਡ ਦੇ ਨਾਲ, ਦਸ ਨੰਬਰ ਵਾਰਡ ਦੇ ਨਾਲ, ਗਿਆਰਾਂ ਨੰਬਰ ਵਾਰਡ ਦੇ ਨਾਲ ਇਹ ਸੋਚ ਕੇ ਨਾ ਖੜਨ ਕਿ ਅਸੀਂ ਵਾਰਡ ਵਾਸੀ ਹਾਂ, ਇਹ ਸੋਚ ਕੇ ਚੱਲਣਾ ਅਸੀਂ ਸਨੀ ਐਨਕਲੇਵ ਦੇ ਬੰਦੇ ਹਾਂ। ਅਸੀਂ ਸਨੀ ਐਨਕਲੇਵ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸਾਰਾ ਵਾਰਡ ਮੇਰਾ ਹੈ, ਮੈਂ ਵਾਰਡ ਦੇ ਨਾਲ ਹਾਂ, ਵਾਰਡ ਮੇਰੇ ਨਾਲ ਹੈ। ਅਗਰ ਅੱਜ ਕਿਸੇ ਨੂੰ ਕੋਈ ਵੀ ਤਕਲੀਫ ਹੈ ਪਾਣੀ ਦੀ, ਬਿਜਲੀ ਦੀ, ਕੋਈ ਵੀ, ਇੱਕ ਪੜੋਸੀ ਪੜੋਸੀ ਦਾ ਹੀ ਕੰਮ ਕਰਦਾ ਹੈ, ਸਾਥ ਦਿੰਦਾ ਹੈ, ਨਾ ਕਿ ਅਸੀਂ ਕੋਈ ਅਹਿਸਾਨ ਕਰ ਰਹੇ ਹਾਂ, ਨਾ ਕੋਈ ਅਹਿਸਾਨ ਜਤਾਉਣਾ ਚਾਹੁੰਦੇ ਹਾਂ। ਅੱਜ ਵੀ ਮੈਂ ਇਹਨਾਂ ਦੇ ਨਾਲ ਖੜਾ, ਕੱਲ ਵੀ ਖੜਾ ਸੀ, ਅੱਗੇ ਵੀ ਖੜਾ ਰਹੂੰਗਾ। ਦੇਖ ਕੇ ਜਿਹੜੀ ਇਹਨਾਂ ਦੀ ਪ੍ਰੋਬਲਮ ਸੀ ਦੇਸੂ ਮਾਜਰੇ ਪਾਣੀ ਖੁੱਲਣ ਦੀ, ਉਹ ਹੱਲ ਹੋ ਗਈ ਹੈ ਤੇ ਕੋਸ਼ਿਸ਼ ਹੈਗੀ ਕਿ ਹੁਣੇ ਚਾਰ ਵਜੇ ਤੱਕ ਜਾਂ ਪੰਜ ਵਜੇ ਤੱਕ ਪਾਣੀ ਇਹਨਾਂ ਦਾ ਔਨ ਹੋ ਜਾਏਗਾ ਤੇ ਨਾਲ ਜਿਹੜੀ ਆ ਰਹੀ ਹੈ ਜੀ ਦਿੱਕਤਾਂ ਨੇ, ਉਹ ਥੋੜੀ ਬਹੁਤ ਸੋਲਵ ਹੋਣਗੀਆਂ। ਬਾਕੀ ਮੈਂ ਨੌ ਨੰਬਰ ਵਾਰਡ ਤੋਂ ਪਾਣੀ ਦੇ ਰਿਹਾ ਤੇ ਦਾਤਾ ਮਿਹਰ ਕਰੇਗਾ, ਦੋ ਚਾਰ ਦਿਨਾਂ ਦਾ ਟਿਊਬਵੈਲ ਵੀ ਲੱਗ ਜਾਏਗਾ, ਸ਼ੁਰੂ ਹੋ ਜਾਏਗਾ ਤੇ ਜਿਹੜੀ ਪਾਣੀ ਦੀ ਕਿੱਲਤ ਸੀਗੀ ਉਹ ਦੂਰ ਹੋ ਜਾਏਗੀ।
ਜੋਲੀ ਸਾਹਿਬ ਨੇ ਤੁਹਾਡੇ ਸਾਰੇ ਪੁਆਇੰਟ ਡਿਫੈਂਡ ਕੀਤੇ, ਕਹਿੰਦੇ ਨਹੀਂ ਉਹ ਆਪਣਾ ਪੋਲੀਟੀਕਲ ਮਾਈਲੇਜ ਲੈ ਰਹੇ। ਆਪਾਂ ਪਹਿਲਾਂ ਗੱਲ ਹੋਈ ਜਦੋਂ ਪਹਿਲਾਂ ਖਬਰ ਚਲਾਈ ਹੈ। ਅੱਜ ਕੁਝ ਕਹਿਣਾ ਚਾਹੋਗੇ ਵੀ ਕਿ ਤੁਸੀਂ ਹੁਣ ਸਮਝਦੇ ਵੀ ਸਭ ਕੁਝ ਠੀਕ ਚੱਲ ਰਿਹਾ?
ਵੀਰ ਜੀ, ਇੱਥੇ ਸੰਗਤ ਨੇ ਦੱਸਤਾ ਜੀ ਮੈਂ ਪੋਲਿਟਿਕਸ ਖੇਡ ਰਿਹਾ ਕਿ ਨਹੀਂ ਖੇਡ ਰਿਹਾ। ਆਸ਼ਵਾਸਨ ਇਹ ਮਿਲਿਆ ਹੈ ਜੀ, ਜਿਹੜਾ ਟਿਊਬਵੈਲ ਬੰਦ ਸੀਗਾ, ਪਾਣੀ ਸਪਲਾਈ ਨਹੀਂ ਹੋ ਰਹੀ ਸੀ ਦੇਸੂ ਮਾਜਰੇ ਤੋਂ, ਉਹ ਸਪਲਾਈ ਹੋ ਜਾਏਗੀ। ਦੋ ਜਗ੍ਹਾ ਤੇ ਪਾਈਪ ਪੈਣੇ ਨੇ, ਉਹ ਪਾਈਪ ਵੀ ਪੈ ਜਾਣਗੇ। ਉਹਦਾ ਜਿਹੜਾ ਪਾਣੀ ਦਾ ਟੈਂਕਰ ਤੇ ਪਾਣੀ ਸਪਲਾਈ ਹੋਣੀ, ਉਹ ਪਾਣੀ ਦੀ ਸਪਲਾਈ ਟੈਂਕਰ ਤੋਂ ਵੀ ਸ਼ੁਰੂ ਹੋ ਜਾਏਗੀ। ਜਿਹੜਾ ਟਿਊਬਵੈਲ ਹੈਗਾ ਤੁਹਾਡਾ, ਜਾਂ ਟਿਊਬਵੈਲ ਹੈਗਾ ਉਹ ਪਾਸ ਹੋ ਗਿਆ, ਉਹਦੇ ਵਰਕ ਆਰਡਰ ਹੋ ਗਏ ਨੇ, ਉਹ ਵੀ ਦਾਤੇ ਨੇ ਮਿਹਰ ਕੀਤੀ ਤੇ ਦੋ ਚਾਰ ਦਿਨਾਂ ਸ਼ੁਰੂ ਹੋ ਜਾਏਗਾ।
ਹਾਂ, ਮੇਨ।
ਜੋਲੀ ਕਹਿੰਦੇ ਮੈਂ ਕਰਵਾਏ ਵਰਕਆਊਟ ਜਾ ਕੇ ਨਰੇਸ਼ ਬੱਤਾ ਜੀ ਨੂੰ ਕਰਕੇ।
ਚਲੋ ਜੀ, ਉਹਦੀ ਵਾਹ ਵਾਹ ਹੈ ਜੀ, ਦਾਤਾ ਉਹਨੂੰ ਵੀ ਬਖਸ਼ਿਸ਼ ਕਰੇ।
ਜੋਲੀ ਸਾਹਿਬ, ਵਾਰਡ ਨੰਬਰ ਦਸ ਦੇ ਵਸਨੀਕਾਂ ਨੇ ਤੁਹਾਡੇ ਖਿਲਾਫ ਅੱਜ ਨਗਰ ਕੌਂਸਲ ਦੇ ਵਿੱਚ ਜਾ ਕੇ ਨਾਅਰੇ ਲਗਾਏ ਆ, ਕਹਿੰਦੇ ਨੇ ਪਾਣੀ ਨਹੀਂ ਦੇ ਰਹੇ ਜੋਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਜੀ, ਤੁਹਾਡੇ ਰਾਹੀਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲੀ ਚੀਜ਼ ਤੇ ਦੇਖੋ, ਵਾਰਡ ਦੇ ਐਮਸੀ ਨੇ ਪਾਣੀ ਨਹੀਂ ਦੇਣਾ ਹੁੰਦਾ। ਪਾਣੀ ਦੇ ਅਸੀਂ ਵਾਰਡ ਦੇ ਐਮਸੀ ਸਿਰਫ ਕੰਮ ਪਾਉਂਦੇ ਹੈ। ਸਾਡੇ ਵਾਰਡ ਦੇ ਵਿੱਚ ਸਾਡੀ ਕਿਸਮਤ ਖਰਾਬ ਹੈ ਕਿ ਇੱਕ ਜਿਹੜਾ ਟਿਊਬਵੈੱਲ ਸੀ, ਇੱਕੋ ਇਕਲੌਤਾ ਟਿਊਬਵੈੱਲ ਸੀ, ਉਹ ਫੇਲ ਹੋ ਗਿਆ। ਉਹਦੇ ਸਿਲਸਿਲੇ 'ਚ ਤੁਹਾਨੂੰ ਪਤਾ ਹੋਣਾ, ਤੁਹਾਡੀ ਨੌਲੇਜ ਹੋਏਗਾ ਕਿ ਮੈਂ ਧਰਨਾ ਵੀ ਲਾਇਆ। ਧਰਨਾ ਲਾਇਆ, ਉਹਦੇ ਵਿੱਚ ਵੀ ਐਮਐਲਏ ਮੈਡਮ ਨੇ ਆ ਕੇ ਇੱਕ ਐਮਰਜੈਂਸੀ ਦੇ ਵਿੱਚ ਇੱਕ ਸਾਡਾ ਟਿਊਬਵੈੱਲ ਉਹ ਪਾਸ ਕੀਤਾ। ਹੁਣ ਉਹਦੇ ਵਿੱਚ ਕੀ ਹੋ ਰਿਹਾ ਸਿਸਟਮ ਕਿ ਸਿਸਟਮ ਹੈਗਾ ਇਹਦੇ ਵਿੱਚ, ਇਹ ਨਹੀਂ ਹੈਗਾ ਕਿ ਅੱਜ ਟਿਊਬਵੈੱਲ ਪਾਸ ਹੋਇਆ ਤੇ ਕੱਲ੍ਹ ਦੇ ਕੱਲ੍ਹ ਲੱਗ ਗਿਆ, ਕਿਉਂਕਿ ਉਹਦੀ ਪ੍ਰਵਾਨਗੀ ਵੀ ਲੈਣੀ ਪੈਂਦੀ ਹੈ। ਪ੍ਰਵਾਨਗੀ ਉੱਤੋਂ ਦੀ ਇੱਕ ਡਾਇਰੈਕਟਰ ਆਫਿਸ ਤੋਂ ਪ੍ਰਵਾਨਗੀ ਲੈ ਕੇ ਇੱਕ ਸਿਸਟਮ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹਦੇ ਵਰਕ ਆਰਡਰ ਜਿਹੜੇ ਆ ਸਾਰੇ ਆਨਲਾਈਨ ਸਿਸਟਮ ਹੁੰਦਾ। ਉਹ ਕਰਦੇ ਕਰਦੇ ਵਿੱਚ ਥੋੜ੍ਹਾ ਜਿਹਾ ਇਹਦੇ 'ਚ ਟਾਈਮ ਲੱਗ ਗਿਆ। ਸਾਨੂੰ ਪਾਣੀ ਇਨ ਬਿਟਵੀਨ ਗਿਆਰਾਂ ਨੰਬਰ ਤੋਂ ਮਿਲ ਰਿਹਾ ਸੀ ਔਰ ਨੌ ਨੰਬਰ ਤੋਂ ਵੀ ਮਿਲ ਰਿਹਾ ਸੀ। ਦੇਖੋ, ਜਿਹੜੇ ਵੀ ਵਾਰਡ ਦੂਜੇ ਹੁੰਦੇ, ਵਾਰਡ ਸਾਰੇ ਕੋਈ ਵਾਰਡ ਕਿਸੇ ਐਮਸੀ ਦੇ ਨਹੀਂ ਹੁੰਦੇ। ਨਗਰ ਕੌਂਸਲ ਸਰਕਾਰ, ਪੰਜਾਬ ਸਰਕਾਰ ਵੱਲੋਂ ਇਹ ਸਹੂਲਤ ਦਿੱਤੀ ਜਾਂਦੀ ਹੈ, ਪਾਣੀ ਸਾਰੇ ਸ਼ਹਿਰ ਦਾ, ਕੋਈ ਐਮਸੀ ਕਿਸੇ ਵਾਰਡ ਦਾ ਨਾ ਮੈਂ ਮਾਲਕ ਹਾਂ, ਨਾ ਹੋਰ ਕੋਈ ਮਾਲਕ ਹੈ। ਸਿਸਟਮ ਇਹ ਹੋਇਆ ਕਿ ਜਦੋਂ ਪਹਿਲੇ ਤੱਕਣ ਮਿਲਦਾ ਰਿਹਾ, ਹੁਣ ਤੱਕਣ ਪਾਣੀ ਅੱਜ ਡੇਢ ਦੋ ਮਹੀਨੇ ਤੋਂ ਮਿਲ ਰਿਹਾ ਸੀ ਤੇ ਹੁਣ ਤੱਕ ਕੋਈ ਕੰਪਲੇਂਟ ਨਹੀਂ ਸੀ। ਇਹ ਇੱਕ ਥੋੜ੍ਹੇ ਜਿਹੇ ਸੀਨੀਅਰ ਸਿਟੀਜ਼ਨ ਦੇ ਇਲੈਕਸ਼ਨ ਹੋਏ ਥੋੜ੍ਹੇ ਦਿਨ ਪਹਿਲੇ ਤੇ ਉਹਦੇ ਵਿੱਚ ਸਾਡੇ ਨਾਲ ਦੇ ਗੁਜਰਾਲ ਸਾਹਿਬ, ਸਾਡੇ ਉਹਨਾਂ ਦੀ ਵਾਈਫ ਐਮਸੀ ਹੈਗੇ ਆ, ਉਹ ਦੂਜੀ ਪਾਰਟੀ ਨੂੰ ਸਪੋਰਟ ਕਰ ਰਹੇ ਸੀ ਤੇ ਉਹਨਾਂ ਨੇ ਕੀ ਕੀਤਾ ਜੀ ਆਪਣਾ ਵੀ ਉਹ ਹਾਰ ਗਏ ਇਲੈਕਸ਼ਨ, ਚਲੋ ਲੋਕਾਂ ਦਾ ਧੰਨਵਾਦ, ਮੈਂ ਇਲੈਕਸ਼ਨ ਜਿੱਤ ਗਿਆ। ਇਹਨਾਂ ਨੇ ਕੀ ਕੀਤਾ ਜੀ, ਜਦੋਂ ਇਹ ਇਲੈਕਸ਼ਨ ਹਾਰ ਗਏ ਤੇ ਇਲੈਕਸ਼ਨ ਕੋਈ ਗੁਜਰਾਲ ਸਾਹਿਬ ਨਹੀਂ ਆ ਰਿਹਾ, ਲੇਕਿਨ ਇਹ ਸਪੋਰਟਰ ਸੀ ਪੂਰੇ, ਤੇ ਇਹਨਾਂ ਨੂੰ ਇਹ ਧੱਕਾ ਲੱਗਾ ਵੀ ਮੈਂ ਵੀ ਮੈਂ ਨਾਲ ਸਪੋਰਟ ਕਰ ਰਿਹਾ ਸੀ ਤੇ ਮੈਂ ਹਾਰ ਗਿਆ, ਤੇ ਇਹਨਾਂ ਨੂੰ ਬੇਇੱਜ਼ਤੀ ਜਿਹੀ ਮਹਿਸੂਸ ਸੀ। ਇਹਨਾਂ ਨੇ ਸਿਆਸਤ ਉਸ ਟਾਈਮ ਚੱਲੀ ਕਿ ਜਦੋਂ ਦੋ ਮਹੀਨੇ ਤੋਂ ਕੋਈ ਪ੍ਰੋਬਲਮ ਨਹੀਂ ਸੀ, ਬੜਾ ਪਾਣੀ ਥੋੜੀ ਬਹੁਤ ਸ਼ਾਰਟੇਜ ਸੀ, ਲੇਕਿਨ ਇਹਨਾਂ ਨੇ ਕੀ ਕੀਤਾ ਜੀ, ਸਡਨ ਵਾਲ ਬੰਦ ਕਰਾ ਕੇ ਤੇ ਵੀ ਹੁਣ ਇਸ ਟਾਈਮ ਜੋਲੀ ਦੀ ਬਦਨਾਮੀ ਕਰਾਈਏ ਤਾਂ ਕਿ ਉਹਦੇ ਵਾਰਡ 'ਚ ਪਾਣੀ ਨਾ ਆਏ। ਉਹ ਨੈਚੁਰਲੀ ਜਦੋਂ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ, ਲੋਕ ਤੇ ਗਾਲਾਂ ਕੱਢਣਗੇ, ਕਿਉਂਕਿ ਉਹਨਾਂ ਨੂੰ ਜਿਸ ਤਰ੍ਹਾਂ ਗੁੰਮਰਾਹ ਕੀਤਾ ਜਾਵੇ, ਇਹ ਇਹਨਾਂ ਦੇ ਗੁਜਰਾਲ ਸਾਹਿਬ ਵੱਲੋਂ ਗੁਜਰ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ। ਮੈਂ ਮੈਸੇਜ ਵੀ ਦੱਸ ਦਿੰਦਾ, ਇਹਨਾਂ ਨੇ ਮੈਸੇਜ ਪਾਏ ਕਿ ਦੇਖੋ ਜੀ, ਜੋਲੀ ਨੇ ਵਾਰਡ ਦੇ ਵਿੱਚ ਪਾਣੀ ਨਹੀਂ ਦਿੱਤਾ। ਪਾਣੀ ਨਾ ਹੋਣ ਕਰਕੇ ਪਹਿਲੇ ਚੀਜ਼ ਤੇ ਕਿਸੇ ਦੂਸਰੇ ਦੇ ਵਾਰਡ ਦੇ ਵਿੱਚ ਤੁਸੀਂ ਇੰਟਰਫੇਰੈਂਸ ਕਰਨ ਦਾ ਮਤਲਬ ਨਹੀਂ। ਜੇ ਤੁਸੀਂ ਕਰ ਵੀ ਰਹੇ ਹੋ ਤਾਂ ਸਹੀ ਗਾਈਡ ਕਰੋ। ਜਦੋਂ ਹੁਣ ਪਾਣੀ ਬਿਲਕੁਲ ਬੰਦ ਹੋ ਗਿਆ ਤੇ ਲੋਕਾਂ ਦੇ ਘਰ ਹਾਹਾਕਾਰ ਮਚ ਗਈ। ਹੁਣ ਮੈਂ ਵੀ ਕਿੰਨਾ ਕੁ ਪਾਣੀ ਦੇ ਸਕਦਾ? ਮੈਂ ਆਪਣੇ ਪੱਲੋਂ ਵੀ, ਮੇਰੇ ਕੋਲ ਰਿਕਾਰਡ ਹੈਗਾ, ਤੁਹਾਨੂੰ ਦਿਖਾ ਰਿਹਾ ਵੀ ਮੈਂ ਆਪਣੇ ਪੱਲੋਂ ਵੀ ਜਿੰਨਾ ਮੈਂ ਟੈਂਕਰ ਭੇਜ ਸਕਿਆ, ਲੇਕਿਨ ਅੱਠ ਸੌ ਨੌ ਸੌ ਘਰਾਂ ਨੂੰ ਪਾਣੀ ਦੇਣਾ ਮੁਮਕਿਨ ਨਹੀਂ ਹੈ। ਲੋਕਾਂ ਦਾ ਮੇਰੇ ਪ੍ਰਤੀ ਹਾਹਾ, ਉਹਨਾਂ ਨੇ ਮੇਰੇ ਮੇਰੇ ਖਿਲਾਫ ਨਾਰੇ ਲਾਣੇ ਵੀ ਉਹਨਾਂ ਦਾ ਜਾਇਜ਼, ਕਿਉਂਕਿ ਉਹਨਾਂ ਨੂੰ ਭੜਕਾਇਆ ਗਿਆ। ਜਿਸ ਤਰ੍ਹਾਂ ਲੋਕਾਂ ਨੂੰ ਦੇਖੋ, ਲੋਕ ਜਿਸ ਟਾਈਮ ਇਸ ਟਾਈਮ ਦੁੱਖ ਦੀ ਰੱਖ ਤੇ ਹੱਥ ਰੱਖ ਦਿੱਤਾ ਗਿਆ, ਜਦੋਂ ਪਾਣੀ ਨਹੀਂ ਹੈ, ਲੋਕ ਪਰੇਸ਼ਾਨ ਹੈ, ਤੇ ਉਹਨਾਂ ਨੂੰ ਇਹ ਰੱਖਿਆ ਵੀ ਜੋਲੀ ਤੁਹਾਡੇ ਵਾਰਡ ਦੇ ਵਿੱਚ ਜਾਣ ਕੇ ਪਾਣੀ ਨਹੀਂ ਦੇ ਰਿਹਾ। ਉਹ ਸਿਲਸਿਲੇ ਦੇ ਮੁੱਦਾ ਇਹਨਾਂ ਨੇ ਗਰਮ ਕਰਕੇ
ਸਾਰੀ ਇਹ ਜੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇਹ ਇਲੈਕਸ਼ਨਾਂ ਦੀ ਰੰਜਿਸ਼ ਤੁਹਾਡੇ ਨਾਲ ਕੱਢੀ,
ਬਸ ਉਹ ਰੰਜਿਸ਼ ਹੈ। ਅੱਜ ਦੋ ਮਹੀਨੇ ਤੋਂ ਪਾਣੀ ਆ ਰਿਹਾ ਸੀ, ਅੱਜ ਇਹਨਾਂ ਨੇ ਕਿਸ ਤਰ੍ਹਾਂ ਵੀ ਸਿਆਸਤ ਕਰਕੇ ਆ ਵਾਰਡ ਨੰਬਰ ਗਿਆਰਾਂ ਦੇ ਵੀ ਜਿਹੜੇ ਕੁਝ ਪਿੰਡ ਦੇ ਲੋਕਾਂ ਨੂੰ ਮਿਲ ਕੇ ਇਹਨਾਂ ਨੇ ਸਿਆਸਤ ਰੱਖੀ। ਉਹ ਇਹਦੀ ਜਾਂਚ ਹੋਣੀ ਚਾਹੀਦੀ ਵੀ ਕਿਹਦੇ ਕਹਿਣ ਤੇ ਵਾਲ ਬੰਦ ਹੋਏ, ਵਾਲ ਦੇ ਵਿੱਚ ਉੱਥੇ ਸੀਮਟ ਪਾਇਆ ਗਿਆ, ਵਾਲ ਦੇ ਵਿੱਚ ਉਹ ਕਿਹਦੇ ਕਹਿਣ ਤੇ ਪਾਇਆ ਗਿਆ, ਇਹਦੀ ਜਾਂਚ ਹੋਣੀ ਚਾਹੀਦੀ। ਕਿਉਂਕਿ
ਇੱਕ ਇੱਕ ਹੋਰ ਤੋਂ ਚਲੋ ਜਾਂਚ ਦਾ ਗੱਲ ਤਾਂ ਬਾਅਦ ਹੈ। ਜੋਲੀ ਸਾਹਿਬ, ਕੁਝ ਵਾਰਡ ਦੇ ਵਸਨੀਕ ਔਰਤਾਂ ਤੁਹਾਡੇ ਘਰ ਆਈਆਂ ਤੁਹਾਡੀ ਵਾਈਫ ਦੇ ਕੋਲ, ਕਹਿੰਦੇ ਨੇ ਉਹ ਕਹਿੰਦੇ ਗਾਰਡਨ ਨੂੰ ਧੋ ਰਹੇ ਸੀ, ਬੂਟਿਆਂ ਨੂੰ ਪਾਣੀ ਲਾ ਰਹੇ ਸੀ, ਬੇਫਜ਼ੂਲ ਕਹਿੰਦੇ ਪਾਣੀ।
ਜੀ
ਉਹਨਾਂ ਨੇ ਆ ਵੀ ਇਲਜ਼ਾਮ ਲਗਾਇਆ ਵੀ ਸਾਡੇ ਕੋਲ ਪਾਣੀ ਪੀਣੇ ਨੂੰ ਨਹੀਂ ਹੈ, ਇਹ ਜਿਹੜੇ ਨੇ ਪੌਦਿਆਂ ਨੂੰ ਪਾਣੀ ਲਾ ਰਹੇ, ਫਜ਼ੂਲ ਖਰਚੀ ਕਰ ਰਹੇ ਨੇ ਪਾਣੀ।
ਮੈਂ ਤੁਹਾਨੂੰ ਦੱਸਦਾ ਜੀ, ਜੀ ਬਿਲਕੁਲ ਠੀਕ ਹੈ ਜੀ, ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਇਹ ਸਾਹਮਣੇ ਸਾਹਮਣੇ ਟੈਂਕ ਹੈਗਾ, ਇਹ ਪਾਣੀ ਅਸੀਂ ਰੀਸਾਈਕਲ ਯੂਜ਼ ਕਰਦੇ ਹਾਂ। ਥੱਲੇ ਫਿਲਟਰ ਲੱਗਿਆ, ਮੈਂ ਤੁਹਾਨੂੰ ਇਹ ਦਿਖਾਵਾਂਗਾ ਤੁਹਾਡੇ ਕੈਮਰੇ ਵਿੱਚ, ਤੁਹਾਨੂੰ ਥੱਲੇ ਟੈਂਕ ਹੈਗਾ ਤੇ ਉਹ ਟੈਂਕ ਦੇ ਵਿੱਚੋਂ ਅਸੀਂ ਪਾਣੀ ਰੀਸਾਈਕਲ ਯੂਜ਼ ਕਰਦੇ ਹਾਂ, ਜਿਹੜਾ ਕਿ ਪੌਦਿਆਂ ਵਾਸਤੇ ਜਾਂ ਉਹਦੇ ਵਾਸਤੇ ਯੂਜ਼ ਕੀਤਾ ਜਾਏ। ਉਹ ਜਿਹੜਾ ਪਾਣੀ ਹੈ, ਫਿਰ ਥੱਲੇ ਤੁਹਾਨੂੰ ਮੈਂ ਨਾਲੀਆਂ ਵੀ ਦਿਖਾਵਾਂਗਾ ਬਾਹਰ ਜਾ ਕੇ, ਉਹਨਾਂ ਨਾਲੀਆਂ ਰਾਹੀਂ ਥੱਲੇ ਪਾਣੀ ਜਾਂਦਾ ਹੈ ਤੇ ਉੱਥੇ ਥੱਲੇ ਮੋਟਰ ਲੱਗੀ ਹੈ, ਫਿਰ ਉਸ ਮੋਟਰ ਰਾਹੀਂ ਅਸੀਂ ਪਾਣੀ ਉਹ ਪੌਦਿਆਂ ਨੂੰ ਜਾਂ ਕੋਈ ਬਾਹਰ ਥੋੜਾ ਬਹੁਤ ਵਿਹੜੇ ਛਿੜਕਾਵ ਕਰਨਾ ਹੋਵੇ, ਉਹਦੇ ਅਸੀਂ ਯੂਜ਼ ਕਰਦੇ ਹਾਂ।
ਜੋ ਗੱਡੀਆਂ ਗੁੱਡੀਆਂ ਧੋਨੇ ਹੋ ਉਸੀ ਨਾਲ,
ਨਹੀਂ ਨਹੀਂ, ਗੱਡੀਆਂ ਨਹੀਂ ਧੋਂਦੇ ਜੀ ਉਹਦੇ ਨਾਲ। ਗੱਡੀਆਂ ਤੇ ਸਿਰਫ ਉਹ ਬਾਲਟੀ ਨਾਲ ਧੋ ਕੇ ਜਾਂਦਾ, ਉਹ ਗੱਡੀਆਂ ਦੇ ਅਸੀਂ ਅਸੀਂ ਕੋਈ ਪਾਣੀ ਨਹੀਂ ਯੂਜ਼ ਕਰਦੇ। ਤੇ ਉਹ ਪਰ ਉਹਨਾਂ ਨੇ ਕੀ ਮੌਕੇ ਤੇ ਆ ਕੇ ਕੁਦਰਤੀ ਉਸ ਟਾਈਮ ਉਹ ਪਾਣੀ ਪੂਣੀ ਦੇ ਰਹੇ ਸੀ ਉਹ, ਤੇ ਉਹਨਾਂ ਨੇ ਕਿਹਾ ਜੀ ਤੁਸੀਂ ਪਾਣੀ ਵੇਸਟ ਕੀਤਾ। ਉਹਨੇ ਕਿਹਾ ਵੀ ਹੈ ਵਾਈਫ ਨੇ ਕਿ ਇਹ ਪਾਣੀ ਜਿਹੜਾ ਹੈਗਾ, ਅਸੀਂ ਥੱਲੇ ਟੈਂਕ ਹੈਗਾ, ਉਹ ਰੀਸਾਈਕਲ ਪਾਣੀ ਯੂਜ਼ ਕਰਦੇ ਹਾਂ। ਮੈਂ ਹਾਂ, ਥੱਲੇ ਫਿਲਟਰ ਲੱਗਾ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਹੁਣੇ ਉਹ ਕਰਕੇ।
ਮਤਲਬ ਗੰਦੇ ਪਾਣੀ ਨੂੰ ਸਾਫ਼ ਕਰਕੇ ਯੂਜ਼ ਕਰ।
ਤੇ ਉਹ ਪਾਣੀ ਅਸੀਂ ਯੂਜ਼ ਕਰਦੇ ਹਾਂ। ਸਾਨੂੰ ਵੀ ਪਤਾ ਅਸੀਂ ਐਮਸੀ ਹਾਂ, ਅਸੀਂ ਪਾਣੀ ਵੇਸਟ ਕਿਉਂ ਕਰਾਂਗੇ? ਜਦੋਂ ਲੋਕਾਂ ਨੂੰ ਅਸੀਂ ਮੈਸੇਜ ਦਿੰਦੇ ਹਾਂ ਵੀ ਤੁਸੀਂ ਪਾਣੀ ਨਾ ਵੇਸਟ ਕਰੋ, ਅਸੀਂ ਖੁਦ ਕਿਉਂ ਹੀ ਵੇਸਟ ਕਰਾਂਗੇ?
ਹੁਣ ਤੁਸੀਂ ਫਿਰ ਇਹ ਹੁਣ ਤੁਹਾਡਾ ਪਾਣੀ ਜਿਹੜਾ ਰੰਜਿਸ਼ ਕਾਰਨ ਬੰਦ ਹੋ ਗਿਆ, ਹੁਣ ਕੀ ਹੱਲ ਕੱਢ ਰਹੇ ਹੋ ਫਿਰ?
ਦੇਖੋ, ਹੁਣ ਉਸ ਤੋਂ ਬਾਅਦ ਅੱਜ ਸਵੇਰ ਦੀ ਜਿਹੜੀ ਹੈ, ਮੈਂ ਸਵੇਰੇ ਜਾ ਕੇ ਡਾਇਰੈਕਟਰ ਸਾਹਿਬ ਦੇ ਆਫਿਸ ਜਾ ਕੇ, ਕਿਉਂਕਿ ਵਰਕ ਆਰਡਰ ਦੇ ਇਹਨਾਂ ਕੋਲ ਪਹੁੰਚਿਆ ਨਹੀਂ ਸੀ ਅਫਸਰਾਂ ਕੋਲ, ਸਵੇਰੇ ਮੈਂ, ਰੁਪਿੰਦਰ ਬਰਾੜ ਜੀ ਤੇ ਗੁਲਮੋਹਰ ਦੇ ਪ੍ਰਧਾਨ ਜੀ ਹੈ ਐਚ ਐਸ ਸੰਧੂ ਜੀ, ਤਿੰਨੋਂ ਅਸੀਂ ਗਏ ਹਾਂ। ਅਸੀਂ ਜਾ ਕੇ ਡਾਇਰੈਕਟਰ ਸਾਹਿਬ ਨੇ ਸਾਨੂੰ ਬੜਾ ਅੱਛਾ ਟਰੀਟ ਕੀਤਾ। ਉਹਨਾਂ ਨੇ ਨਾਲ ਦੇ ਨਾਲ ਜਿਹੜਾ ਐਸਸੀ ਸਾਹਿਬ ਕੋਲੋਂ ਆਈਡੀ ਦੇ ਫਾਰਵਰਡ ਕਰਵਾਈ ਕਿ ਹੁਣੇ ਹੀ ਇਹਨੂੰ ਵਰਕ ਆਰਡਰ ਨੂੰ ਫਾਰਵਰਡ ਕਰੋ। ਅਸੀਂ ਉਹ ਵਰਕ ਆਰਡਰ ਦੇ ਫਾਰਵਰਡ ਕਰਾ ਕੇ ਜਦੋਂ ਨਗਰ ਕੌਂਸਲ ਪਹੁੰਚੇ ਹਾਂ, ਅੱਗੇ ਗੁਜਰਾਲ ਸਾਹਿਬ ਲੋਕਾਂ ਨੂੰ, ਕਿਉਂਕਿ ਲੋਕ ਆਪਣੀ ਜਗ੍ਹਾ ਠੀਕ ਹੈ, ਮੈਂ ਲੋਕਾਂ ਨੂੰ ਗਲਤ ਨਹੀਂ ਕਹਿੰਦਾ, ਜਿਹਦੇ ਘਰ ਪਾਣੀ ਨਹੀਂ ਆਏਗਾ ਉਹ ਤੇ ਭੜਕੇਗਾ ਹੀ। ਔਰ ਮੌਕੇ ਦਾ ਜੇ ਉਹਨੂੰ ਭੜਕਾਤਾ ਜੇ ਵੀ ਤੁਹਾਨੂੰ ਤੇ ਜੋਲੀ ਐਮਸੀ ਪਾਣੀ ਨਹੀਂ ਦੇ ਰਿਹਾ।
ਤੁਹਾਡੇ ਪਾ ਕਿਆ ਸਬੂਤ ਹੈ ਜੀ ਗੁਜਰਾਲ ਸਾਹਿਬ ਭੜਕਾ ਰਹੇ ਆ ਲੋਕਾਂ ਨੂੰ?
ਸਰ, ਉਹ ਨਾਲ ਲੈ ਕੇ ਆਏ ਉੱਥੇ, ਸਾਰਿਆਂ ਨੂੰ ਸਾਰੇ ਪਤਾ, ਉਹ ਨਾਲ ਲੈ ਕੇ ਲੀਡ ਹੀ ਉਹੀ ਕਰ ਰਿਹਾ ਸੀ। ਦੂਸਰੇ ਦੇ ਵਾਰਡ ਵਿੱਚ ਇੱਕ ਪੋਲੀਟੀਕਲ ਉਹਨੂੰ ਕਰਕੇ ਲੈ ਰਿਹਾ।
ਉਹ ਤਾਂ ਕਹਿ ਰਿਹਾ ਹੁਣ ਉਸ- ਉਸਨੇ ਵੀ ਬਿਆਨ ਦਿੱਤੇ ਨੇ ਮੀਡੀਆ ਨੂੰ ਕਿ ਮੈਂ ਕਿਸੇ ਦਾ ਕੋਈ ਪਾਣੀ ਨਹੀਂ ਬੰਦ ਕਰਾਇਆ ਹੈਗਾ, ਮੈਂ ਪਹਿਲਾਂ ਵੀ ਪਾਣੀ ਦਿੰਦਾ ਸੀ, ਹੁਣ ਵੀ ਪਾਣੀ ਦਵਾਂਗਾ।
ਸਰ, ਮੈਂ ਤੁਹਾਡੀ ਮੇਰੀ ਗੱਲ ਸੁਣ ਸਰ, ਜੇ ਪਾਣੀ ਪਹਿਲਾਂ ਪਹਿਲੇ ਚੀਜ਼ ਤੇ ਮੈਂ ਵਾਰਡ ਦਾ ਕੋਈ ਵੀ ਐਮਸੀ ਮਾਲਕ ਨਹੀਂ ਹੈ ਕਿਤੇ, ਨਗਰ ਕੌਂਸਲ ਕੋਲ ਰਾਈਟਸ ਹੈਗੇ ਜਿੱਥੇ ਪਾਣੀ ਦੇਣਾ ਕਿੱਥੇ ਨਹੀਂ, ਲੇਕਿਨ ਸਿਆਸਤ ਵਰਤੀ ਗਈ। ਜਦ ਹੁਣ ਤੱਕ ਕੋਈ ਹਾਹਾਕਾਰ ਨਹੀਂ ਮੱਚੀ ਸੀ, ਇਹ ਸਾਡੇ ਤਿੰਨ ਦਿਨਾਂ ਵਿੱਚ ਕਿੱਦਾਂ ਹਾਹਾਕਾਰ ਮੱਚ ਗਈ? ਜਦ ਪਹਿਲੇ ਚੱਲ ਰਿਹਾ ਸੀ ਕੰਮ ਵਾਲ ਤੇ ਦੇਖੋ ਟਿਊਬਵੈਲ ਤੇ ਅੱਜ ਡੇਢ ਦੋ ਮਹੀਨੇ ਦਾ ਫੇਲ ਸੀ, ਤਦ ਤੱਕ ਕੰਮ ਚੱਲੀ ਜਾ ਰਿਹਾ ਸੀ। ਜਿੱਦਾਂ ਹੀ ਇਲੈਕਸ਼ਨ ਆ ਰਿਹਾ, ਹਾਹਾਕਾਰ ਇਦਾਂ ਕਿੱਦਾਂ ਮੱਚ ਗਈ?
ਤੇ ਹੁਣ ਵਾਰਡ ਦੇ ਵਸਨੀਕਾਂ ਨੂੰ ਤੁਸੀਂ ਕਿਸ ਤਰ੍ਹਾਂ ਸਮਝਾਓਗੇ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਵਹੀ ਕਿਹਾ ਜੀ, ਦੇਖੋ ਅੱਜ ਅਸੀਂ ਕੱਲ ਤੁਹਾਡਾ ਟਿਊਬਵੈਲ ਦਾ ਜਿਹੜਾ ਨਵਾਂ ਉਹਦਾ ਉਦਘਾਟਨ ਹੋ ਜਾਏਗਾ, ਨਵਾਂ ਟਿਊਬਵੈਲ ਕੱਲ ਸਟਾਰਟ ਹੋ ਜਾਏਗਾ। ਵਾਰਡ ਦੇ ਲੋਕਾਂ ਨੂੰ ਬੇਨਤੀ ਹੈ ਕਿ ਥੋੜਾ ਸਬਰ ਰੱਖੋ, ਜਿੱਦਾਂ ਵੀ ਹੋ ਕੇ ਮੈਂ ਵੀ ਪਰਸਨਲ ਤੁਹਾਨੂੰ ਪਤਾ ਮੇਰੇ ਕੋਲ ਪੂਰਾ ਰਿਕਾਰਡ ਦੇ ਨਾਲ ਹੈ, ਮੈਂ ਤੁਹਾਨੂੰ ਘਰੋਂ ਘਰ ਆਪਣੇ ਪੱਲੋਂ ਵੀ ਟੈਂਕਰ ਦੇ ਰਿਹਾ, ਪਰ ਫਿਰ ਵੀ ਵਾਰਡ ਦੇ ਦੇਖੋ ਅੱਠ ਸੌ ਲੋਕਾਂ ਨੂੰ ਮੈਂ ਇਕੱਲਾ ਮੈਂ ਵੀ ਨਹੀਂ ਪਾਣੀ ਦੇ ਸਕਦਾ। ਨਗਰ ਕੌਂਸਲ ਵੱਲੋਂ ਵੀ ਤਕਰੀਬਨ ਰੋਜ਼ ਦੇ ਪੰਜ ਤੋਂ ਸੱਤ ਟੈਂਕਰ ਦਿੱਤੇ ਗਏ, ਜਿਹੜਾ ਕਿ ਉਹ ਚੀਜ਼ ਹੈ। ਲੇਕਿਨ ਵਾਰਡ ਦੇ ਵਾਸੀ ਕਿੱਧਰ ਜਾਣ, ਉਹ ਪਰੇਸ਼ਾਨ ਨੇ, ਉਹਨਾਂ ਦਾ ਜਿਹੜਾ ਰੋਸ਼ ਹੈ ਉਹ ਜਾਇਜ਼ ਹੈ। ਤੁਹਾਡੇ ਆਪਣੇ ਵਾਰਡ ਦੇ ਵਾਸੀਆਂ ਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੁਹਾਨੂੰ ਪਤਾ ਹੈ ਕਿ ਪਹਿਲੇ ਪ੍ਰਧਾਨ ਵਾਸਤੇ ਮੇਰੀ ਵਾਈਫ ਦਾ ਨਾਂ ਸੀ, ਜਿਹੜਾ ਕਿ ਅਕਾਲੀਆਂ ਨੇ ਉਸ ਟਾਈਮ ਸਾਡੇ ਦੋ ਐਮਸੀਆਂ ਨੂੰ ਕੋਲ ਜੋ ਵੀ ਹੋਇਆ ਇਹਨਾਂ ਨੇ ਬਣ ਗਏ। ਉਸ ਤੋਂ ਬਾਅਦ ਸ਼ੁਰੂ ਤੋਂ ਇਹ ਗੁਜਰਾਲ ਸਾਹਿਬ ਔਰ ਸਾਡੇ ਪ੍ਰਧਾਨ ਜਿਹੜੇ ਹੈਗੇ ਨਗਰ ਕੌਂਸਲ ਦੇ, ਇਹਨਾਂ ਨੇ ਸਿਆਸਤ ਵਰਤੀ ਹੈ। ਜਿੰਨੇ ਤੇ ਤੁਹਾਡੇ ਐਮਸੀ ਸੀ ਤੁਹਾਡੇ ਅਕਾਲੀ ਦਲ ਦੇ, ਉਹਨਾਂ ਦੇ ਤਿੰਨ ਤਿੰਨ ਕਰੋੜ ਦੇ ਕੰਮ ਪਾਏ ਔਰ ਜਾਣ ਬੁੱਝ ਕੇ ਜੋਲੀ ਦੀ ਬਦਨਾਮੀ ਹੋਵੇ ਇਹਨਾਂ ਨੇ। ਜੇ ਮੈਂ ਕਰੋੜ ਦਾ ਵੀ ਕੰਮ ਪਾਇਆ ਤੇ ਉਹਦੇ ਵਿੱਚ ਕਰੋੜ ਕੰਮ ਪਾਏ ਇਹਨਾਂ ਨੇ ਦਸ ਲੱਖ ਦੇ, ਜਦ ਕੰਮ ਇਹਨਾਂ ਨੇ ਪੈਣ ਨਹੀਂ ਦਿੱਤੇ। ਉਸ ਤੋਂ ਬਾਅਦ ਗੁਜਰਾਲ ਸਾਹਿਬ ਵਾਰ-ਵਾਰ ਮੈਂ ਤੁਹਾਨੂੰ ਮੈਸੇਜ ਦਿਖਾਣਾ, ਲੋਕਾਂ ਨੂੰ ਮੈਸੇਜ ਪਾ ਰਿਹਾ ਵੀ ਜੋਲੀ ਨੇ ਆਪਣੇ ਵਾਰਡ ਦੇ ਵਿੱਚ ਕੰਮ ਨਹੀਂ ਪਾਏ, ਜੋਲੀ ਨੇ ਆਪਣੇ ਜੇਬ ਵਿੱਚੋਂ ਕੰਮ ਪਾਣੇ ਸੀ। ਜੋਲੀ ਨੇ ਜੇ ਤੁਸੀਂ ਪ੍ਰਧਾਨ ਤੁਸੀਂ ਹੋ, ਤੁਹਾਡੀ ਅਕਾਲੀ ਦਲ ਦੇ, ਤੁਸੀਂ ਜਾਣ ਬੁੱਝ ਕੇ ਸਾਜ਼ਿਸ਼ ਰਚ ਰਹੇ ਹੋ ਕਿ ਵਾਰਡ ਦੇ ਵਿੱਚ ਕੰਮ ਨਾ ਪੈਣ। ਅੱਜ ਅਗਰ ਕੰਮ ਪਏ ਹੁੰਦੇ, ਅੱਜ ਅਗਰ ਟਿਊਬਵੈਲ ਪਏ ਹੁੰਦੇ ਤੇ ਕਿਆ ਲੱਗੇ ਨਾ ਹੁੰਦੇ? ਜੋਲੀ ਨੇ ਆਪਣੇ ਕੋਲੋਂ ਲਾਣੇ ਸੀ, ਲਾਣੇ ਤੇ ਨਗਰ ਕੌਂਸਲ ਨੇ ਸੀ, ਔਰ ਲੇਕਿਨ ਨਗਰ ਕੌਂਸਲ ਦੇ ਪ੍ਰਧਾਨ ਤੁਸੀਂ ਹੋ, ਤੁਹਾਡਾ ਤੁਹਾਡੀ ਤੁਹਾਡੇ ਅਕਾਲੀ ਦਲ ਦੇ ਹੈ, ਤੁਸੀਂ ਕੰਮ ਨਹੀਂ ਹੋਣ ਦਿੱਤੇ ਔਰ ਜਾਣ ਕੇ ਅੱਜ ਸਿਆਸਤ ਵਰਤ ਰਹੇ ਵੀ ਜੋਲੀ ਨੇ ਕੰਮ ਨਹੀਂ ਹੋਣ ਦਿੱਤੇ। ਜੋਲੀ ਦਾ ਕਿਹੜਾ ਕੰਮ ਪਾਸ ਹੈ ਦੱਸੋ, ਜਿਹੜਾ ਜੋਲੀ ਦਾ ਕੰਮ ਪਾਸ ਹੈ ਔਰ ਜੋਲੀ ਨੇ ਨਹੀਂ ਹੋਣ ਦਿੱਤਾ?
ਇਸ ਚੀਜ਼ ਦਾ ਪ੍ਰੂਫ ਦਿਓ। ਤੁਸੀਂ ਕਹਿ ਰਹੇ ਵੀ ਜੋਲੀ ਨੇ ਕੰਮ ਨਹੀਂ ਹੋਣ ਦਿੱਤੇ, ਕੰਮ ਨਹੀਂ ਕੀਤੇ ਵਾਰਡ ਦੇ ਵਿੱਚ। ਕੰਮ ਸਰ ਤੁਸੀਂ ਅਗਰ ਪੈਣ ਦਿੰਦੇ ਕੰਮ, ਤੁਸੀਂ ਮੇਰਾ ਨੁਕਸਾਨ ਨਹੀਂ ਕੀਤਾ, ਇਹ ਵਾਰਡ ਦੇ ਦਸ ਹਜ਼ਾਰ ਲੋਕਾਂ ਦਾ ਤੁਸੀਂ ਨੁਕਸਾਨ ਕੀਤਾ ਹੈ। ਅਗਰ ਤੁਹਾਨੂੰ ਮੇਰੇ ਨਾਲ ਕੋਈ ਰੰਜਿਸ਼ ਸੀ, ਮੇਰੇ ਨਾਲ ਕੱਢ ਲੈਂਦੇ, ਮੈਨੂੰ ਜਾਨ ਤੋਂ ਮਾਰ ਦਿੰਦੇ, ਲੇਕਿਨ ਮੇਰੇ ਵਾਰਡ ਦੇ ਲੋਕਾਂ ਨਾਲ ਜਿਹੜਾ ਤੁਸੀਂ ਸਿਆਸਤ ਵਰਤੀ ਹੈ ਔਰ ਅੱਜ ਤੁਸੀਂ ਉਹਨਾਂ ਨਾਲ ਖੜੇ ਹੋ ਕੇ ਸੱਚੇ ਸੁੱਚੇ ਬਣ ਰਹੇ ਹੋ, ਇਹ ਬਹੁਤ ਹੀ ਗੰਦੀ ਸਿਆਸਤ ਹੈ। ਤੁਹਾਨੂੰ ਇਸ ਚੀਜ਼ ਦਾ ਪਰਮਾਤਮਾ ਕਦੇ ਮਾਫ ਮਾਫ
ਤੁਸੀਂ ਦੇਖੀਆਂ ਤਸਵੀਰਾਂ। ਵਾਰਡ ਨੰਬਰ ਦਸ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਸਾਡਾ ਟਿਊਬਵੈੱਲ ਖਰਾਬ ਪਿਆ ਏ, ਪਾਣੀ ਦੀ ਹਾਹਾਕਾਰ ਪੂਰੇ ਵਾਰਡ ਦੇ ਵਿੱਚ ਮਚੀ ਹੋਈ ਹੈ। ਪਰ ਗੱਲ ਕਰੀਏ ਹਰਿੰਦਰ ਜੋਲੀ ਦੇ ਘਰ ਜਾ ਕੇ ਜਦੋਂ ਅਸੀਂ ਦੇਖਿਆ, ਉਹਦੀ ਵਾਈਫ ਨੂੰ ਮਿਲੇ, ਤਾਂ ਉਹਨਾਂ ਨੇ ਕਿਹਾ ਕਿ ਗਾਰਡਨ ਨੂੰ ਪਾਣੀ ਲਗਾਇਆ ਜਾ ਰਿਹਾ ਸੀ, ਪੌਦਿਆਂ ਨੂੰ ਪਾਣੀ ਦਿੱਤਾ ਜਾ ਰਿਹਾ ਸੀ ਤੇ ਸਾਡੇ ਨਾਲ ਜਿਹੜੇ ਨੇ ਰੂਡਲੀ ਵਿਹਾਰ ਤੇ ਉਹ ਬੋਲੇ। ਤੇ ਜਦੋਂ ਦੂਜੇ ਪਾਸੇ ਹਰਿੰਦਰ ਜੋਲੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੀਨੀਅਰ ਸਿਟੀਜ਼ਨ ਦੇ ਇਲੈਕਸ਼ਨ ਸੀ, ਉਹਨਾਂ ਇਲੈਕਸ਼ਨਾਂ ਨੂੰ ਲੈ ਕੇ ਮੇਰੀ ਜਿੱਤ ਹੋਈ ਹੈ। ਜੋ ਨਾਲ ਦੇ ਐਮਸੀ ਨੇ ਗੁਜਰਾਲ ਸਾਹਿਬ, ਉਹ ਜਿਹੜੇ ਹਾਰੇ ਨੇ ਉਹਨਾਂ ਦੀ ਸਪੋਰਟ ਕਰ ਰਹੇ ਸੀ, ਜਿਸ ਕਾਰਨ ਰੰਜਿਸ਼ ਦੇ ਬਦੌਲਤ ਮੇਰਾ ਜਿਹੜਾ ਪਾਣੀ ਜਿਹੜਾ ਉਹਨਾਂ ਨੇ ਬੰਦ ਕਰਾ ਕੇ ਮੇਰੇ ਖਿਲਾਫ ਜਿਹੜੇ ਨੇ ਨਾਰੇ ਲਵਾਏ ਨੇ। ਪਰ ਗੱਲ ਕਰੀਏ, ਗੁਜਰਾਲ ਵੀ ਕਹਿ ਰਿਹਾ ਏ ਕਿ ਮੈਂ ਕਿਸੇ ਦਾ ਕੋਈ ਪਾਣੀ ਬੰਦ ਨਹੀਂ ਕਰਵਾਇਆ ਤੇ ਨਾ ਹੀ ਮੈਂ ਕਿਸੇ ਨੂੰ ਭੜਕਾ ਰਿਹਾ ਹਾਂ। ਪਰ ਹਰਿੰਦਰ ਜੋਲੀ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਜਦੋਂ ਦੋ ਮਹੀਨੇ ਪਹਿਲਾਂ ਬਿਲਕੁਲ ਪਾਣੀ ਦੀ ਸਪਲਾਈ ਠੀਕ ਸੀ ਤਾਂ ਕਿਸਨੇ ਇਹ ਬੰਦ ਕਰਵਾਈ ਹੈ? ਨਾਲ ਉਹਨਾਂ ਨੇ ਵਾਰਡ ਦੇ ਵਸਨੀਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਇੱਕ ਟਿਊਬਵੈੱਲ ਜਿਹੜਾ ਹੈ ਮੈਂ ਡਾਇਰੈਕਟਰ ਤੋਂ ਪਾਸ ਕਰਾ ਕੇ ਲਿਆਇਆ ਹਾਂ, ਇੱਕ ਦੋ ਦਿਨ ਦੇ ਵਿੱਚ ਉਸ ਦਾ ਜਿਹੜਾ ਉਦਘਾਟਨ ਵੀ ਕੀਤਾ ਜਾਵੇਗਾ, ਜਲਦ ਪਾਣੀ ਦੀ ਸਮੱਸਿਆ ਹੱਲ ਕਰ ਲਿੱਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।